ਤੇਈ ਸਾਲਾ ਧੀ Navdeep Kaur ਦੀ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਬ੍ਰੇਨ ਹੈਮਰੇਜ ਦੇ ਨਾਲ ਮੌਤ ਹੋਈ ਹੈ। Navdeep Kaur ਦੋ ਸਾਲ ਪਹਿਲਾਂ ਹੀ ਗਈ ਸੀ ਕੈਨੇਡਾ ਤੇ ਕਰਜ਼ਾ ਚੁੱਕ ਕੇ ਕਿਸਾਨ ਨੇ ਆਪਣੀ ਧੀ ਨੂੰ ਬੜੇ ਹੀ ਚਾਵਾਂ ਦੇ ਨਾਲ ਵਿਦਾ ਕੀਤਾ ਸੀ। ਸੋ ਮੌਤ ਦੀ ਖਬਰ ਨੇ ਪਰਿਵਾਰ ਨੂੰ ਸਦਮੇ ਦੇ ਵਿੱਚ ਲਿਆਂਦਾ ਹੈ। ਸੋ ਪਰਿਵਾਰ ਨੂੰ ਵੱਡੀ ਲੜਕੀ Navdeep Kaur ਤੇ ਹੀ ਵੱਡੀਆਂ ਆਸਾਂ ਸਨ, ਜਿੱਥੇ ਕਿ ਘਰ ਦੇ ਵਿੱਚ ਛੋਟੀ ਲੜਕੀ ਅਤੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ Navdeep Kaur ਦੀ ਲਾਸ਼ ਛੇਤੀ ਤੋਂ ਛੇਤੀ ਲਿਆਂਦੀ ਜਾਵੇ ਤਾਂ ਜੋ ਅਸੀਂ ਆਪਣੀ ਲੜਕੀ ਦਾ ਅੰਤਿਮ ਸੰਸਕਾਰ ਕਰ ਸਕੀਏ। ਸੋ Nabha ਦੀ ਕੁੜੀ ਦੀ ਅ, ਕੈਨੇਡਾ ਦੇ ਵਿੱਚ ਮੌਤ ਹੋਈ ਹੈ। ਬ੍ਰੇਨ ਹੈਮਰੇਜ ਕਾਰਨ ਤੇਈ ਸਾਲਾਂ ਲੜਕੀ ਦੀ ਮੌਤ ਹੋਈ ਹੈ। ਦੋ ਸਾਲ ਪਹਿਲਾਂ ਹੀ ਉਹ ਕੈਨੇਡਾ ਗਈ ਸੀ ਤੇ ਮ੍ਰਿਤਕ ਦੇ ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ, ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਵੀ ਉਹਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਰ- ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਬ- ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ 'ਚ ਦੂਜੇ ਦਿਨ ਜਦ ਉਹਨੂੰ ਬੱਚੇ ਮਿਲਣ ਗਏ, ਉਹਨਾਂ ਨੂੰ ਪਛਾਣ ਰਹੀ ਸੀ ਜੀ, ਆ- ਆ ਹਾਲਤ ਠੀਕ ਸੀ, ਮੂੰਹ 'ਚ ਪਾਇਪ ਪਏ ਤੇ ਉਹਦੇ ਕਰਕੇ ਬੋਲ ਨਹੀਂ ਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ 'ਚ ਜੀ ਜਿਹੜੇ ਉਹਨਾਂ ਨੇ ਕਲਾਊਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ, ਉਹਦੇ ਨਾਲ ਜੀ ਉਹਦਾ ਵੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ 'ਚ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਵੀ ਫਿਫਟੀ ਫਿਫਟੀ ਚਾਂਸ ਨੇ, ਵਿੱਚ ਕੋਈ ਚਾਂਸ ਨਹੀਂ ਹੈਗਾ ਜੀ, ਵੀ ਬਾਕੀ ਉਹ ਹੈ ਜੀ। ਉਹ ਤਿੰਨ ਵਜੇ ਹੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸ਼ 'ਚ ਨਹੀਂ ਡਾਕਟਰ ਕੁਛ ਵੀ ਕਹਿ ਸਕਦੇ। ਵੀ ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹ 'ਚ ਬਹੱਤਰ ਘੰਟੇ ਦਾ ਕੁਛ ਨਹੀਂ ਕਹਿ ਸਕਦੇ ਜੀ ਇਹਦਾ। ਬਹੱਤਰ ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ। ਫਿਰ ਜਿਹੜੀ ਐਮ ਆਰ ਆਈ ਹੋਈ ਆ ਜੀ, ਉਹ 'ਚ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ, ਵੀ ਉਹਨੂੰ ਛੇ ਮਹੀਨੇ ਵੀ ਲੱਗ ਸਕਦੇ ਆ ਹੋਸ਼ ਆਉਣ ਨੂੰ, ਹੋ ਜੇ ਮਹੀਨੇ 'ਚ ਠੀਕ ਹੋ ਜੇ, ਵੀ ਕੋਈ ਜ਼ਿੰਮੇਵਾਰੀ ਨਹੀਂ ਜੀ ਹੈਗੀ। ਉਦੋਂ ਬਾਅਦ 'ਚ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ, ਉਹ 'ਚ ਡਾਕਟਰ ਕਹਿੰਦੇ ਵੀਰੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ। ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ, ਉਹ 'ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂੰਹ ਰਾਹੀਂ ਨੱਕ ਰਾਹੀਂ ਆ ਰਹੇ ਨੇ, ਵੀ ਵੈਂਟੀ ਤੋਂ ਲਾਹੁਣੀ ਪੈਣੀ ਹੈ ਜੀ, ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ। ਉਹ ਤੋਂ ਬਾਅਦ ਜੀ ਤਿੰਨ ਵਜੇ ਜਾ ਕੇ ਡੈਥ ਹੋ ਗਈ ਉਹਦੀ।
ਕਿੱਦਾਂ ਭੇਜ?
ਇਹ ਜੀ ਬਾਈ ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਉਹ ਤੋਂ ਬਾਅਦ ਚ ਜਦੇ ਬਿਮਾਰ ਹੋ ਗਈ ਹੈ ਜੀ।
ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ?
ਸਾਡੀ ਜੀ ਮਤਲਬ ਸੱਤ ਤਰੀਕ ਨੂੰ ਹੋਈ ਹੈ ਜੀ, ਅੱਠ ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਦੇ ਨਾਲ ਗੱਲ। ਹਾਂਜੀ, ਸੱਤ ਤਰੀਕ ਨੂੰ ਗੱਲ ਹੋਈ ਹੈ ਸਾਡੇ।
ਬੇਟੀ ਨੂੰ ਜਦੋਂ ਭੇਜਿਆ, ਕਿਸੇ ਤਰ੍ਹਾਂ ਦਾ ਕੋਈ ਲੋਨ ਲਿੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਜਾਂ ਕੁਝ ਕਰਕੇ ਆਪਾਂ?
ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ, ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ ਪੰਜ ਲੱਖ ਦਾ ਲੋਨ ਲਿਆ ਸੀ ਜੀ। ਵੈਸੇ ਤਾਂ ਇਹ ਸੋਚ ਰਹੀ ਸੀ, ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈ ਆ, ਤੂੰ ਸਟੱਡੀ ਕਰ, ਅਸੀਂ ਤੇਰੇ ਹੀਲ ਅਸੀਂ ਹੱਲ ਕਰਨੇ ਨੇ, ਅਸੀਂ ਕਿਵੇਂ ਮਰਜ਼ੀ ਕਰੀਏ, ਵੀ ਤੂੰ ਇਹ ਚੀਜ਼ ਨਾ ਸੋਚ, ਵੀ ਤੂੰ ਆਪਣੀ ਸਟੱਡੀ ਕਰਦੀ ਆ, ਸਟੱਡੀ ਕਰ।
ਹੁਣ ਕੀ ਮੰਗ ਕਰ?
ਅਸੀਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਅਸੀਂ ਡੈੱਡ ਬੋਡੀ ਹੈ ਜਿਹੜੀ ਉਹਨੂੰ ਇੰਡੀਆ ਲੈ ਕੇ ਆ ਸਕੀਏ।
ਕੀ ਨਾਮ ਹੈ ਜੀ ਤੁਹਾਡਾ?
ਹਰਲੀਨ ਕੌਰ।
ਹਲੇ ਜੀ, ਤੁਹਾਡੀ ਸਿਸਟਰ ਨਾਲ ਕਦੋਂ ਤੁਹਾਡੀ ਗੱਲ ਹੋਈ ਸੀਗੀ? ਪੰਜ ਨਵੰਬਰ ਨੂੰ ਉਹਦਾ ਬਰਥਡੇ ਵੀ ਸਤੰਬਰ ਦਾ।
ਉਹਦੇ ਗਿਰਨ ਤੋਂ ਪਹਿਲਾਂ ਹੀ ਹੋਈ ਆ, ਉਹ ਤੋਂ ਬਾਅਦ ਨਹੀਂ ਹੋਈ ਕਦੇ ਵੀ।
ਹੂੰ ਬਰਥਡੇ ਵਾਲੇ ਦਿਨ ਗੱਲ ਹੋਈ ਸੀਗੀ ਉਹਨਾਂ ਨਾਲ? ਅਹ ਠੀਕ ਸੀਗੇ ਉਦੋਂ?
ਉਦੋਂ ਐਨ ਠੀਕ ਸੀਗੀ।